ਜਿਹੜੇ ਇਸ ਵੇਲੇ ਲੋਕ ਸਕਰੋਲ ਕਰ ਰਹੇ ਨੇ, ਕੀ ਚੱਲ ਕੀ ਰਿਹਾ? ਕਿਉਂਕਿ ਬਹੁਤਿਆਂ ਨੂੰ ਇਹ ਟੈਕਨੀਕਲ ਸਾਈਬਰ ਦੀ ਲੈਂਗੁਏਜ ਸਮਝ ਨਹੀਂ ਆਉਂਦੀ।
ਹਾਂਜੀ ਹਾਂਜੀ
ਤੁਸੀਂ ਸਾਈਬਰ ਐਕਸਪਰਟ ਹੋ, ਤੁਹਾਡੇ ਤੋਂ ਅਸੀਂ ਸਰਲ ਸ਼ਬਦਾਂ ਦੇ ਵਿੱਚ ਸਮਝਣਾ ਚਾਹਾਂਗੇ ਕਿ ਹੋਇਆ ਕੀ ਅੱਜ।
ਇਹਨਾਂ ਨੇ ਇੱਕ ਪੈਚ ਅਪਡੇਟ ਰਿਲੀਜ਼ ਕੀਤਾ ਸੀਗਾ ਸਿੰਪਲ ਭਾਸ਼ਾ ਦੇ ਵਿੱਚ।
ਹੂੰ
ਉਸ ਅਪਡੇਟ ਦੇ ਵਿੱਚ ਕੁਝ ਗਲਿਚ ਸੀਗਾ, ਕੋਈ ਪ੍ਰੋਬਲਮ ਸੀਗੀ, ਜਿਹਦੇ ਕਰਕੇ ਜਿੱਥੇ ਜਿੱਥੇ ਉਹ ਅਪਡੇਟ ਇੰਸਟਾਲ ਹੋਇਆ, ਉਹ ਸਰਵਰ ਡੈੱਡ ਹੁੰਦਾ ਚਲਾ ਗਿਆ।
ਹੂੰ
airlines ਆਪਣਾ ਸਾਰਾ ਡੇਟਾਬੇਸ, ਖਾਸ ਤੌਰ ਤੇ ਆਪਣੀ ਟਿਕਟਿੰਗ ਦਾ ਡੇਟਾਬੇਸ, ਕਿਹਨੇ ਟਿਕਟ ਖਰੀਦਿਆ, ਕਿਹਦਾ ਰਿਫੰਡ ਹੋ ਗਿਆ, ਕਿਹਨੇ ਕਦੋਂ ਟਰੈਵਲ ਕਰਨਾ, ਕਿਹਨੂੰ ਕਿਹੜੀ ਸੀਟ ਐਲੋਕੇਟਡ ਹੈ, ਉਹ ਜਿਹੜਾ ਸੌਫਟਵੇਅਰ ਹੈਗਾ ਉਹ ਇਸ ਸਰਵਰਸ ਤੇ ਹੁੰਦਾ।
ਹੂੰ
ਤੇ ਉਹਨਾਂ ਦੇ ਸਰਵਰ ਠੱਪ ਹੋ ਗਏ। ਉਹਨਾਂ ਨੂੰ ਇਹ ਨਹੀਂ ਪਤਾ ਵੀ ਤੁਹਾਡੀ ਟਿਕਟ ਜਦੋਂ ਤੁਸੀਂ ਏਅਰਪੋਰਟ ਤੇ ਗਏ ਹੋ, ਤੁਸੀਂ ਤੁਹਾਡੀ ਟਿਕਟ ਹੈ ਸੀ ਜਾਂ ਨਹੀਂ ਸੀ।
ਹੂੰ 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 ਹੂੰ
ਉਹ ਸਾਰਾ ਪ੍ਰੋਸੈਸ ਮੈਨੂਅਲ ਚੱਲ ਰਿਹਾ। ਅਨਸੀਨ ਇੰਪੈਕਟ ਹੈਗਾ, ਅਸੀਂ ਸਾਨੂੰ ਪਤਾ ਹੀ ਨਹੀਂ ਕਿ ਇੰਪੈਕਟ ਹੋਇਆ ਕਿ ਨਹੀਂ।
ਹੂੰ ਹੂੰ
ਉਹ ਹੈਗਾ ਖਾਸ ਤੌਰ ਤੇ ਕਾਰਪੋਰੇਟਸ ਤੇ, ਜਿਹੜਾ ਕਾਰਪੋਰੇਟ ਐਜ਼ਿਓਰ ਕਲਾਊਡ ਤੇ ਜਾਂ ਆਫਿਸ ਤਿੰਨ ਸੌ ਪੈਂਹਠ ਤੇ ਡਿਪੈਂਡ ਸੀਗਾ, ਉਹਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ।
ਹੂੰ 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 ਇਹ ਤੇ ਇਹਦੀ ਜ਼ਿੰਮੇਵਾਰੀ ਕੌਣ ਲਏਗਾ? ਕਿ ਇਹ ਗਲਤੀ ਕਿਹਦੀ ਹੈ, ਕਿਹਦੇ ਕਰਕੇ ਹੋਇਆ ਹੈ? ਔਰ crowd strike ਕਰਕੇ ਹੋਇਆ।
crowd strike, ਹਾਂਜੀ।
ਹੂੰ ਹੂੰ
ਸੈਕੰਡਲੀ Microsoft Microsoft ਨੇ ਬਿਨਾਂ ਜਾਂਚੇ ਪਰਖੇ ਉਸ ਅਪਡੇਟ ਨੂੰ ਅਪਲਾਈ ਕੀਤਾ।
ਹੂੰ ਔਰ ਜਿਹੜੀ ਇਹ crowd strike ਦੇ ਉੱਤੇ ਹੋਇਆ, ਇਸ ਦੇ ਪਿੱਛੇ ਕੋਈ ਤੁਹਾਨੂੰ ਕਿਸੇ ਦੀ ਮਤਲਬ ਸ਼ਰਾਰਤ ਨਜ਼ਰ ਆ ਰਹੀ ਹੈ? ਕੀ ਪਤਾ ਕੀ ਕਿਸੇ ਨੇ, ਕੋਈ ਐਥੀਕਲ ਹੈਕਰ ਹੋਊਗਾ ਜਾਂ ਕੋਈ ਹੈਕਰ ਕੋਈ ਵੀ ਹੋ ਸਕਦਾ, ਉਸ ਦੇ ਵੱਲੋਂ ਵੀ ਕੀਤਾ ਜਾ ਸਕਦਾ, ਕੋਈ ਉਸਨੇ ਗਲਿਚ ਪਾਇਆ ਹੋਵੇ। ਅਸੀਂ ਜਦੋਂ ਆਪਣਾ ਫੋਨ ਚਲਾ ਰਹੇ ਹੁੰਦੇ ਹਾਂ, ਹਾਲਾਂਕਿ ਹੁਣ ਏ ਆਈ ਦਾ ਯੁੱਗ ਆ ਗਿਆ ਹੈ ਔਰ ਐਲਗੋਰਿਦਮ ਦੀ ਇਹ ਸਾਰੀ ਖੇਡ ਹੈਗੀ ਹੈ, ਜਿਵੇਂ ਆਪਾਂ ਕੁਝ ਕੋਈ ਗੱਲ ਵੀ ਕਰ ਰਹੇ ਹਾਂ, ਵੈਰੀ ਸੈਕਿੰਡ ਮਿੰਟ ਉਹ ਸਾਡੇ ਫੋਨ ਦੇ ਉੱਤੇ ਸ਼ੋਅ ਹੋਣ ਲੱਗ ਜਾਂਦਾ। ਇਹ ਕੀ ਹੁੰਦਾ?
ਦੇਖੋ ਦੇਖੋ ਤੁਹਾਡੀ ਜਿਹੜੀ ਐਪਸ ਅਸੀਂ ਇੰਸਟਾਲ ਕਰਦੇ ਹਾਂ, Facebook ਹੈ, Instagram ਹੈ, ਇਹ ਤੁਹਾਡੀ ਹਰ ਕਨਵਰਸੇਸ਼ਨ ਰਿਕਾਰਡ ਕਰਦੀ ਹੈ।
ਹੂੰ ਹੂੰ
ਤੁਸੀਂ ਜੋ ਕੁਝ ਸਰਚ ਕਰਦੇ ਹੋ, ਸਾਰਾ ਰਿਕਾਰਡ ਕਰਦੀ ਹੈ। Facebook ਦੇ ਉੱਤੇ ਆਲਰੇਡੀ ਤੁਸੀਂ ਆਪ ਸੈਟਿੰਗ ਇਨੇਬਲ ਕੀਤੀ ਹੋਈ ਹੈ ਵੀ ਤੁਹਾਡੀ ਅਲਾਓ ਕਰਕੇ ਕਿ ਅਸੀਂ ਸਭ ਕੁਝ ਲੈ ਲੈ।
ਅਲਾਓ ਅਲਾਓ ਕਰਦੇ ਰਹਿਣਾ। ਹੂੰ ਹੂੰ
ਤੇ ਅੱਜ ਦੀ ਡੇਟ ਦੇ ਵਿੱਚ ਡਾਟਾ ਦੀ ਖੇਡ ਹੈ।
ਹੂੰ
ਇਹ ਸਾਰੇ ਡਾਟਾ ਦੇ ਨਾਲ ਹੀ ਡਾਟਾ ਮਾਈਨਿੰਗ ਕਰਕੇ ਇਹਨਾਂ ਨੇ ਅੱਗੇ ਸੇਲ ਕਰਨਾ ਹੈ ਫਾਰਮੇਸੀ ਨੂੰ ਔਰ ਡਿਫਰੈਂਟ ਇੰਡਸਟਰੀਜ਼ ਨੂੰ ਔਰ ਪੋਲੀਟੀਕਲ ਪਰਪਸ ਵਾਸਤੇ ਜਾਂ ਕਿਸੇ ਵੀ ਪਰਪਸ ਵਾਸਤੇ they are selling the data.
ਹੂੰ ਤਾਂ ਜਿਹੜਾ ਸਾਡੀ ਗੈਲਰੀ ਦੇ ਵਿੱਚ ਡੇਟਾ ਪਿਆ ਹੋਇਆ ਹੈ, ਇਹ ਮਾਈਨਿੰਗ ਹੋ ਰਿਹਾ?
Hundred percent. ਜਦੋਂ ਇਹ ਇੰਸਟਾਲ ਹੈ ਤਾਂ ਤੁਸੀਂ ਉਹਨਾਂ ਨੂੰ ਗੈਲਰੀ ਦਾ ਐਕਸੈਸ ਦਿੱਤਾ ਹੋਇਆ ਨਾ।
ਹੂੰ ਤਾਂ ਕੀ ਉਹਦਾ ਮਿਸਯੂਜ਼ ਵੀ ਕਰ ਸਕਦੇ ਹੋ?
ਅੱਜ ਨਹੀਂ ਕਰ ਰਹੇ, ਕੱਲ੍ਹ ਕਰ ਸਕਦੇ।
ਅੱਜ ਦੇ ਟਾਈਮ 'ਚ ਤਾਂ ਐਵੇਂ ਹੋ ਗਿਆ ਕਿ ਕੈਮਰੇ ਵੀ ਤੁਹਾਡੇ ਔਨ ਰਹਿੰਦੇ ਹੁੰਦੇ ਨੇ।
ਹਾਂਜੀ ਹਾਂਜੀ ਅਸੀਂ ਕੈਮਰੇ ਦੀ ਪਰਮਿਸ਼ਨ ਦਿੱਤੀ ਹੋਈ ਹੈ ਨਾ।
ਹੂੰ ਹੂੰ
WhatsApp ਨੂੰ ਕੈਮਰੇ ਦੀ ਪਰਮਿਸ਼ਨ ਹੈ, ਉਹ ਜਿਸ ਵੇਲੇ ਯੂ ਮਰਜ਼ੀ ਯੂਜ਼ ਕਰ ਸਕਦਾ ਹੈ।
ਜਿੱਥੇ ਪਹਿਲਾਂ ਨਿਊਕਲੀਅਰ ਪਾਵਰਸ ਦੀ ਗੱਲ ਹੁੰਦੀ ਸੀ, ਫਿਰ ਹੁਣ ਗੱਲ ਜਿਹੜੀ ਹੈਗੀ ਉਹ ਸਾਈਬਰ ਪਾਵਰ ਦੀ ਵਾਰਫੇਅਰ ਦੀ ਹੋਣ ਲੱਗ ਗਈ ਹੈ।
ਸਾਈਬਰ ਵਾਰਫੇਅਰ,
ਹਾਲਾਂਕਿ ਵਿੱਚ ਇੱਕ ਦੌਰ ਆਇਆ ਸੀ ਜਿਸ 'ਚ ਵੈਕਸੀਨ ਔਰ ਵਾਇਰਸ ਵਾਰ ਦੀ ਵੀ ਜਿਹੜੀ ਹੈਗੀ ਆ ਉਹ ਚਰਚਾ ਹੋਈ।
ਹਾਂਜੀ, ਵੈਕਸੀਨ ਵਾਰ, ਹਾਂਜੀ,
ਤੁਹਾਨੂੰ ਲੱਗਦਾ ਕਿ ਹੁਣ ਅਗਲਾ ਜਿਹੜਾ ਵਾਰ ਹੈ ਜਾਂ ਅਗਲੀ ਜਿਹੜੀ ਥ੍ਰੈਟ ਹੈ, ਉਹ ਸਾਈਬਰ ਤੋਂ ਹੀ ਹੈ?
ਵਰਲਡ ਵਾਰ। ਸਾਈਬਰ ਤਾਂ ਬਹੁਤ ਵੱਡੀ ਥ੍ਰੈਟ ਹੈ। ਜਦੋਂ ਆਪਾਂ ਦੂਜੇ ਤੇ ਕਰਦੇ ਹਾਂ, ਉਹਨੂੰ ਸਾਈਬਰ ਇੰਟੈਲੀਜੈਂਸ ਆਪਾਂ ਕਹਿ ਦਿੰਦੇ ਹਾਂ। ਜਦੋਂ ਸਾਡੇ ਉੱਤੇ ਹੁੰਦੀ ਹੈ, ਅਸੀਂ ਉਹਨੂੰ ਐਸਪਾਇਰੇਜ ਕਹਿ ਦਿੰਦੇ ਹਾਂ, ਠੀਕ ਹੈ।
ਹੂੰ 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 ਹੂੰ
ਤੇ ਇਹ ਹਰ ਕੰਟਰੀ ਕਰ ਰਿਹਾ। ਸਰਟਨਲੀ ਇਹਦੇ ਵਿੱਚ ਦੋ ਤਿੰਨ ਕੰਟਰੀਜ਼ ਬਹੁਤ ਜ਼ਿਆਦਾ ਐਡਵਾਂਸ ਹੈਗੇ ਹੈ, ਯੂ ਐਸ, ਚਾਈਨਾ, ਰਸ਼ੀਆ।
ਰਸ਼ੀਆ। ਹੂੰ
ਇਹਨਾਂ ਦੇ ਕੋਲ ਬਹੁਤ ਵੱਡੀ ਸਾਈਬਰ ਮੈਨ ਪਾਵਰ ਹੈਗੀ।
ਹੂੰ ਇਸ ਵੇਲੇ ਹੁਣ ਸਾਰੀ ਕੰਟਰੀਜ਼ ਦੇ ਵਿੱਚ ਕੀ ਇਹੀ ਗੱਲ ਹੈ ਕਿ ਔਰ ਅ, ਸਭ ਦੇ ਮਨਾਂ ਦੇ ਵਿੱਚ, ਕੰਟਰੀਜ਼ ਦੇ ਵਿੱਚ ਇਹੀ ਹੈ ਕਿ ਅਸੀਂ ਆਪਣਾ ਡਾਟਾ ਕਿਵੇਂ ਬਚਾਉਣਾ ਹੈ?
ਤੁਸੀਂ ਆਪਣਾ ਕਿਵੇਂ ਸੇਫ ਰੱਖ ਸਕਦੇ ਹੋ, ਡਾਟਾ ਨੂੰ ਸੇਫਗਾਰਡ ਰੱਖਣਾ ਅੱਜ ਦੀ ਡੇਟ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਹੂੰ ਹੂੰ ਹੂੰ
ਉਹ ਹਰ ਕੰਟਰੀ ਆਪਣੇ ਲੈਵਲ ਤੇ ਐਫਰਟਸ ਕਰ ਰਹੀ ਹੈ, ਆਪਣੇ ਲੈਵਲ ਤੇ ਜਿੰਨੀ ਵੀ ਪ੍ਰੀਕਾਸ਼ਨਸ ਹੋ ਸਕਦੀਆਂ ਇੰਪਲੀਮੈਂਟ ਕਰ ਰਹੀ ਹੈ।
ਹੂੰ ਹੂੰ
ਇਹ ਅਟੈਕ ਇੱਦਾਂ ਤਾਂ ਹੈਗਾ ਕਦੇ ਰੁਕਣਾ ਨਹੀਂ ਹੈ, ਇਹ ਚੌਵੀ ਬਾਈ ਸੱਤ ਕੰਟੀਨਿਊਸਲੀ ਚੱਲ ਰਿਹਾ, ਨਾ ਹੀ ਇਹਨੂੰ ਕੋਈ ਆਇਡੈਂਟੀਫਾਈ ਕਰਨ ਵਾਲਾ ਹੈਗਾ।
ਹੂੰ ਹੂੰ
It's very difficult to say ਜਦੋਂ ਅਟੈਕ ਕਿਸੇ ਦੂਜੀ ਕੰਟਰੀ ਨੂੰ ਜਨਰੇਟ ਹੋ ਰਹੇ ਆ, ਆਪਾਂ ਕਿਵੇਂ ਆਪਣੇ ਆਪ ਨੂੰ ਸੇਫਗਾਰਡ ਕਰਾਂਗੇ।
ਹੂੰ ਜੋ ਇਹ ਸਿਸਟਮ ਕ੍ਰੈਸ਼ ਕੀਤਾ ਤਾਂ ਕੀ ਇਸ ਦੇ ਵਿੱਚੋਂ ਫਾਇਦਾ ਰਸ਼ੀਆ ਨੂੰ ਜਾਂ ਚਾਈਨਾ ਨੂੰ ਆਪਾਂ ਕਹਿ ਸਕਦੇ ਹਾਂ? ਹੂੰ ਹੂੰ
ਕ੍ਰੈਡੀਬਿਲਿਟੀ ਡੈਂਟ ਹੁੰਦੀ ਹੈ। ਅੱਜ ਦੀ ਡੇਟ ਦੇ ਵਿੱਚ Microsoft ਦੀ ਕ੍ਰੈਡੀਬਿਲਿਟੀ ਬਹੁਤ ਵੱਡੇ ਤਰੀਕੇ ਨਾਲ ਡੈਂਟ ਹੋਈ ਹੈ।
ਉਹ ਸਟਾਕ ਨੀਚੇ ਆ ਗਏ ਹੋਣਗੇ, crowd strike ਦੇ ਨੀਚੇ ਆ ਗਏ ਹੋਣਗੇ।
ਸਟਾਕ ਨੀਚੇ, crowd strike ਦੇ ਸਟਾਕ ਨੀਚੇ ਆ ਗਏ ਹੋਣਗੇ।
ਹੂੰ ਅੱਜ ਪੂਰੇ ਦੇਸ਼ ਭਰ ਦੇ ਵਿੱਚ ਇੱਕ ਵੱਡਾ ਸਾਈਬਰ ਅਟੈਕ ਹੋਇਆ, ਜਿਸ ਦੇ ਵਿੱਚ Microsoft ਦੀ ਜੇਕਰ ਖਾਸ ਤੌਰ ਦੇ ਉੱਤੇ ਗੱਲ ਕਰੀਏ ਤਾਂ ਉਸ ਦਾ ਸਰਵਰ ਡਾਊਨ ਹੋਇਆ ਹੈ। ਜਿਹੜੇ ਵਿਅਕਤੀ Microsoft ਦੀ ਵਿੰਡੋਜ਼ ਚਲਾ ਰਹੇ ਨੇ, ਉਹਨਾਂ ਦੇ ਸਕਰੀਨ ਦੇ ਉੱਤੇ ਇੱਕ ਨੀਲੀ ਸਕਰੀਨ ਬਣ ਕੇ ਆ ਗਈ ਹੈ, ਜਿਸ ਦੇ ਵਿੱਚ ਅੱਗੇ ਕੋਈ ਵੀ ਚੀਜ਼ ਹੁੰਦੀ ਹੋਈ ਨਜ਼ਰ ਨਹੀਂ ਆ ਰਹੀ ਹੈ। ਤਾਂ ਇਹ ਸਰਵਰ ਦੇ ਉੱਤੇ ਕਿਸ ਤਰੀਕੇ ਨਾਲ ਅਟੈਕ ਹੋਇਆ ਹੈ, ਕੀ ਹੋਇਆ ਹੈ, ਕਿਸ ਨੇ ਅਟੈਕ ਕੀਤਾ ਹੈ, ਇਸ ਨੂੰ ਸਰਲ ਸ਼ਬਦਾਂ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ ਔਰ ਨਾਲ ਹੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਦੇ ਨਾਲ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਹੋਰ ਚੀਜ਼ਾਂ ਦੇ ਵਿੱਚ ਕੀ ਇੰਪੈਕਟ ਪਵੇਗਾ ਔਰ ਅੱਗੇ ਕੀ ਅਸੀਂ ਸਾਈਬਰ ਅਟੈਕ ਵਾਲੇ ਹੋਰ ਕੇਸਿਸ ਨੂੰ ਦੇਖਦੇ ਹੋਏ, ਐਕਸਪੀਰੀਅੰਸ ਕਰਦੇ ਹੋਏ ਸਾਨੂੰ ਇਹ ਨਜ਼ਰ ਆਉਣਗੇ। ਸਾਡੇ ਨਾਲ ਸਾਈਬਰ ਐਕਸਪਰਟ ਰਜੇਸ਼ ਰਾਣਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ ਜੀ।
Thank you ਜੀ, ਨਮਸਕਾਰ।
ਸਰ, ਸਭ ਤੋਂ ਪਹਿਲਾਂ ਤਾਂ ਇਹੀ ਜਾਣਨਾ ਚਾਹਾਂਗੇ, ਜਿਹੜੇ ਇਸ ਵੇਲੇ ਲੋਕ ਸਕਰੋਲ ਕਰ ਰਹੇ ਨੇ, ਕੀ ਚੱਲ ਕੀ ਰਿਹਾ, ਕਿਉਂਕਿ ਬਹੁਤਿਆਂ ਨੂੰ ਇਹ ਟੈਕਨੀਕਲ ਸਾਈਬਰ ਦੀ ਲੈਂਗੁਏਜ ਸਮਝ ਨਹੀਂ ਆਉਂਦੀ।
ਹਾਂਜੀ ਹਾਂਜੀ
ਤੁਸੀਂ ਸਾਈਬਰ ਐਕਸਪਰਟ ਹੋ, ਤੁਹਾਡੇ ਤੋਂ ਅਸੀਂ ਸਰਲ ਸ਼ਬਦਾਂ ਦੇ ਵਿੱਚ ਸਮਝਣਾ ਚਾਹਾਂਗੇ ਕਿ ਹੋਇਆ ਕੀ ਅੱਜ।
ਜੀ। ਇੱਕ ਕੰਪਨੀ ਹੈਗੀ ਹੈ ਜਿਹਦਾ ਨਾਮ crowd strike ਹੈ, ਜਿਹੜੀ Microsoft ਨੂੰ ਇੱਕ ਤਰ੍ਹਾਂ ਤੋਂ ਥ੍ਰੈਟ ਸੈਂਸਰਸ ਪ੍ਰੋਵਾਈਡ ਕਰਾਉਂਦੀ ਹੈ, ਜਿਹਨੂੰ ਆਪਾਂ ਮਾਲਵੇਅਰ ਸੈਂਸਰਸ ਜਾਂ ਅਟੈਕ ਸੈਂਸਰਸ ਜਾਂ ਕੁਝ ਵੀ ਕਹਿ ਸਕਦੇ ਹਾਂ।
ਹੂੰ ਠੀਕ ਹੈ। ਹੂੰ ਹੂੰ ਇਹਨੂੰ ਹੋਰ ਆਪਾਂ, ਸੌਰੀ ਮੈਂ ਵਿੱਚ ਰੋਕ ਰਿਹਾ, ਇਹਨੂੰ ਹੋਰ ਆਪਾਂ ਸਰਲ ਕਰ ਦਈਏ ਤਾਂ ਜਿਵੇਂ ਆਪਾਂ ਪਹਿਲਾਂ ਆਪਣੇ ਕੰਪਿਊਟਰਾਂ ਦੇ ਵਿੱਚ ਐਂਟੀਵਾਇਰਸ ਪਾਉਂਦੇ ਸੀ, ਇੱਕ ਤਰੀਕੇ ਦਾ ਐਂਟੀਵਾਇਰਸ ਕੰਮ ਕਰਦਾ crowd strike.
ਉਹ ਕੰਪਨੀ ਰਾਈਟ ਐਂਟੀਵਾਇਰਸ ਪਾਉਂਦੇ ਸੀਗੇ, ਇੱਕ ਤਰ੍ਹਾਂ ਤੋਂ ਐਂਟੀਵਾਇਰਸ ਦਾ ਕੰਮ ਕਰਦਾ ਹੈ।
ਹੂੰ ਹੂੰ
ਇਹ ਕਿਸੇ ਵੀ ਅਟੈਕ ਨੂੰ ਆਉਣ ਤੋਂ ਪਹਿਲਾਂ ਸੈਂਸ ਕਰ ਲੈਂਦਾ ਤੇ ਉਹਨੂੰ ਖਤਮ ਕਰ ਦਿੰਦਾ।
ਠੀਕ ਹੈ।
ਇਹਨਾਂ ਨੇ ਇੱਕ ਪੈਚ ਅਪਡੇਟ ਰਿਲੀਜ਼ ਕੀਤਾ ਸੀਗਾ ਸਿੰਪਲ ਭਾਸ਼ਾ ਦੇ ਵਿੱਚ।
ਹੂੰ
ਉਸ ਅਪਡੇਟ ਦੇ ਵਿੱਚ ਕੁਝ ਗਲਿਚ ਸੀਗਾ, ਕੋਈ ਪ੍ਰੋਬਲਮ ਸੀਗੀ, ਜਿਹਦੇ ਕਰਕੇ ਜਿੱਥੇ ਜਿੱਥੇ ਉਹ ਅਪਡੇਟ ਇੰਸਟਾਲ ਹੋਇਆ ਉਹ ਸਰਵਰ ਡੈੱਡ ਹੁੰਦਾ ਚਲਾ ਗਿਆ।
ਹੂੰ ਠੀਕ ਹੈ।
ਇਹਦੇ ਵਿੱਚ ਬਲੂ ਸਕਰੀਨ ਆਣੀ ਸ਼ੁਰੂ ਹੋ ਗਈ। Microsoft ਦੀ ਇਸ ਬਲੂ ਸਕਰੀਨ ਨੂੰ ਅਸੀਂ ਕਹਿੰਦੇ ਸੀਗੇ ਬਲੂ ਸਕਰੀਨ ਆਫ ਡੈਥ।
ਹੂੰ
ਠੀਕ ਹੈ ਜੀ। ਉਹ ਜਦੋਂ ਬਲੂ ਸਕਰੀਨ ਆਫ ਡੈਥ ਆਉਂਦੀ ਹੈ ਤੇ ਸਰਵਰ ਡੈੱਡ ਹੋ ਜਾਂਦੇ ਹੈ। ਉਹ ਸਰਵਰ ਜਿਹੜਾ ਹੈਗਾ ਬਹੁਤ ਸਾਰੇ ਲੋਕਾਂ ਨੂੰ, ਬਹੁਤ ਸਾਰੀ ਕੰਪਨੀਜ਼ ਨੂੰ ਜਾਂ ਬਹੁਤ ਸਾਰੇ ਕਲਾਇੰਟਸ ਨੂੰ ਸਰਵ ਕਰ ਰਿਹਾ ਹੁੰਦਾ ਇੱਕ ਟਾਈਮ ਤੇ।
ਹੂੰ ਹੂੰ
ਜਿਵੇਂ ਆਪਣੀ Facebook ਹੈ, Instagram ਹੈ ਜਾਂ ਈਮੇਲਸ ਹੈ, ਇਹ ਕਿਸੇ ਨਾ ਕਿਸੇ Server ਤੋਂ ਆਉਂਦੀ ਹੈ।
ਹੂੰ ਜੀ।
ਜਦੋਂ ਉਹ Server ਡਾਊਨ ਹੋ ਜਾਂਦਾ ਤੇ ਆਪਣੀ ਇਹ ਚੱਲਣੀ ਬੰਦ ਹੋ ਜਾਂਦੀ ਹੈ।
ਜੀ।
ਕਈ ਵਾਰੀ ਵਿੱਚ ਸਾਨੂੰ ਛੋਟਾ ਮੋਟਾ ਗਲਿਚ ਆਉਂਦਾ, ਕਈ ਵਾਰੀ WhatsApp ਨਹੀਂ ਚੱਲਿਆ, ਤੇ ਉਹ ਹੁੰਦਾ ਕਿ Server ਕਿਸੇ ਕਾਰਨ ਕਰਕੇ ਇੰਪੈਕਟ ਹੋ ਗਿਆ।
ਜੀ।
ਉਹਦੇ ਬਹੁਤ ਸਾਰੇ ਕਾਰਨ ਹੋ ਸਕਦੇ ਆ।
ਜੀ।
ਇਹਦੇ ਵਿੱਚ ਇਹ ਪਾਰਟਿਕੂਲਰ ਕਾਰਨ ਹੋਇਆ ਵੀ crowd strike ਦਾ ਜਿਹੜਾ ਸੌਫਟਵੇਅਰ ਹੈਗਾ, ਉਹਦੇ ਵਿੱਚ ਗਲਿਚ ਆਇਆ, Server ਤੇ ਇੰਸਟਾਲ ਸੀਗਾ, Server ਨੇ ਉਹਨੂੰ ਅਪਡੇਟ ਕੀਤਾ ਤੇ Server ਡੈੱਡ ਹੋ ਗਿਆ।
ਹੂੰ ਹੂੰ ਹੂੰ
Microsoft ਇਹਨਾਂ ਦਾ ਸਭ ਤੋਂ ਵੱਡਾ ਕਲਾਇੰਟ ਹੈ। ਉਹਨੇ Azure Cloud ਔਰ Office three sixty five, ਜਿਹੜਾ ਆਮ ਤੌਰ ਤੇ ਜ਼ਿਆਦਾਤਰ ਕਾਰਪੋਰੇਟਸ ਯੂਜ਼ ਕਰਦੇ ਆ, ਉਹਦੇ ਵਿੱਚ ਜਦੋਂ ਗਲਿਚ ਆਇਆ ਤੇ ਉਹ ਸਾਰਿਆਂ ਦਾ ਕੰਮ ਠੱਪ ਹੋ ਗਿਆ।
ਜੀ। ਹੂੰ ਹੂੰ
airlines ਆਪਣਾ ਸਾਰਾ ਡੇਟਾਬੇਸ, ਖਾਸ ਤੌਰ ਤੇ ਆਪਣੀ ਟਿਕਟਿੰਗ ਦਾ ਡੇਟਾਬੇਸ, ਕਿਹਨੇ ਟਿਕਟ ਖਰੀਦਿਆ, ਕਿਹਦਾ ਰਿਫੰਡ ਹੋ ਗਿਆ, ਕਿਹਨੇ ਕਦੋਂ ਟਰੈਵਲ ਕਰਨਾ ਹੈ, ਕਿਹਨੂੰ ਕਿਹੜੀ ਸੀਟ ਐਲੋਕੇਟਡ ਹੈ, ਉਹ ਜਿਹੜਾ ਸੌਫਟਵੇਅਰ ਹੈਗਾ ਉਹ ਇਸ ਸਰਵਰਸ ਤੇ ਹੁੰਦਾ।
ਹੂੰ ਹੂੰ ਠੀਕ ਹੈ।
ਉਹ Server ਖਾਸ ਤੌਰ ਤੇ ਇੰਡੀਆ ਦੇ ਵਿੱਚ ਇੰਡੀਗੋ, ਸਪਾਈਸ ਜੈਟ ਜਾਂ ਅਕਾਸਾ ਏਅਰਲਾਈਨ ਹੈ, ਇਹਨਾਂ ਤਿੰਨਾਂ ਨੇ ਰਿਪੋਰਟ ਕੀਤਾ।
ਹੂੰ ਹੂੰ ਏਅਰ ਇੰਡੀਆ ਵੀ
ਵਿਸਤਾਰਾ ਨੇ, ਏਅਰ ਇੰਡੀਆ ਨੇ ਵੀ ਰਿਪੋਰਟ ਕੀਤਾ, ਹਾਂ, ਸ਼ਾਇਦ ਕੁਝ ਹੋਰ airlines ਜਿਹਨੇ ਨੇ ਰਿਪੋਰਟ ਨਹੀਂ ਕੀਤਾ, ਤੇ ਉਹਨਾਂ ਦੇ Server ਠੱਪ ਹੋ ਗਏ।
ਸ਼ਾਇਦ, ਹਾਂਜੀ ਹਾਂ। ਹੂੰ
ਉਹਨਾਂ ਨੂੰ ਇਹ ਨਹੀਂ ਪਤਾ ਵੀ ਤੁਹਾਡੀ ਟਿਕਟ ਜਦੋਂ ਤੁਸੀਂ ਏਅਰਪੋਰਟ ਤੇ ਗਏ ਹੋ, ਤੁਸੀਂ ਤੁਹਾਡੀ ਟਿਕਟ ਹੈ ਸੀ ਜਾਂ ਨਹੀਂ ਸੀ।
ਹੂੰ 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 ਹੂੰ
ਉਹ ਸਾਰਾ ਪ੍ਰੋਸੈਸ ਮੈਨੂਅਲ ਚੱਲ ਪਿਆ। ਇਸ ਕਰਕੇ ਏਅਰਪੋਰਟ ਤੇ ਕਿਓਸ ਕ੍ਰੀਏਟ ਹੋ ਗਿਆ, ਲੋਕਾਂ ਦੀ ਫਲਾਈਟਸ ਮਿਸ ਹੋਣ ਲੱਗ ਗਈ ਜਾਂ ਡਿਲੇ ਹੋਣ ਲੱਗ ਗਈ, ਫਲਾਈਟ ਉੜ ਹੀ ਨਹੀਂ ਪਾਈ ਕਿਉਂਕਿ ਬੋਰਡ ਨਹੀਂ ਹੋ ਪਾਈ।
ਹੂੰ ਹੂੰ
ਉਸ ਕਰਕੇ ਕਾਫੀ ਜ਼ਿਆਦਾ ਕਿਓਸ ਕ੍ਰੀਏਟ ਹੋਇਆ। ਸੈਕੰਡਲੀ, ਇਹਨੇ ਇੰਪੈਕਟ ਕੀਤਾ ਹੈਗਾ ਬੈਂਕਿੰਗ ਇੰਡਸਟਰੀ ਨੂੰ।
ਹੂੰ
ਬੈਂਕਿੰਗ ਇੰਡਸਟਰੀ ਇੰਡੀਆ ਦੇ ਵਿੱਚ ਇੰਪੈਕਟ ਨਹੀਂ ਹੋਈ। ਇੰਡੀਆ ਦੇ ਵਿੱਚ ਫਿਲਹਾਲ ਕੋਈ ਰਿਪੋਰਟ ਨਹੀਂ ਹੈ ਕਿਸੇ ਵੀ ਤਰ੍ਹਾਂ ਦੀ ਆਊਟੇਜ ਦੀ।
ਕਿਉਂਕਿ ਆਪਣੇ ਮੋਸਟਲੀ ਐਸਏਪੀ ਸੈਪ ਚੱਲ ਰਿਹਾ ਜਾਂ ਟੈਲੀ ਚੱਲ ਰਿਹਾ।
ਨਹੀਂ, ਸੈਪ ਨਹੀਂ ਜੀ, ਬੈਂਕਿੰਗ ਦੇ ਵਿੱਚ ਆਪਣੇ ਫਿਨੈਕਲ ਚੱਲਦਾ, ਹਾਂਜੀ, ਜਾਂ ਸੀਐਮਐਸ ਚੱਲਦਾ ਹੈ, centre C B S, sorry, centralised banking system, ਜਿਹੜਾ T C S ਔਰ ਇਨਫੋਸਿਸ ਦਾ ਹੈਗਾ, ਉਹਨਾਂ ਦੇ Server ਸੈਪਰੇਟਲੀ ਮੈਨੇਜਡ ਹੈਗੇ ਆ, ਉਹ crowd strike ਦੇ ਕਲਾਇੰਟ ਨਹੀਂ ਹੈ।
ਹੂੰ ਫਿਨੈਕਲ, ਠੀਕ ਹੈ। ਹੂੰ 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 CB ਹੂੰ ਹੂੰ ਰਾਈਟ ਰਾਈਟ ਠੀਕ ਹੈ।
ਉੱਥੇ ਇੰਪੈਕਟ ਨਹੀਂ ਹੋਇਆ। ਤੇ ਬੈਂਕਿੰਗ ਆਸਟ੍ਰੇਲੀਆ ਦੇ ਵਿੱਚ ਇੰਪੈਕਟ ਹੋਇਆ, ਇਜ਼ਰਾਈਲ ਦੇ ਵਿੱਚ ਬਹੁਤ ਇੰਪੈਕਟ ਹੋਇਆ ਹੈ, ਹਾਂਗਕਾਂਗ 'ਚ ਕਾਫੀ ਇੰਪੈਕਟ ਹੋਇਆ ਹੈ, ਯੂ ਐਸ ਔਰ ਯੂਕੇ ਦੇ ਵਿੱਚ ਇੰਪੈਕਟ ਹੋਇਆ ਹੈ, ਕਿਉਂਕਿ Microsoft ਸਰਵਰਸ ਜਿੱਥੇ ਜਿੱਥੇ ਯੂਜ਼ ਕਰ ਰਹੇ ਸੀਗੇ ਉਹਨਾਂ ਦੇ ਬਹੁਤ ਜ਼ਿਆਦਾ ਇੰਪੈਕਟ ਆਇਆ।
ਹੂੰ ਬਟ ਆਸਟ੍ਰੇਲੀਆ ਤੇ ਅਮਰੀਕਾ ਦੀ ਬੈਂਕਿੰਗ ਹੋਈ। ਹੂੰ ਹਾਂਗਕਾਂਗ ਦੇ ਵਿੱਚ ਹੂੰ ਜੀ। ਹੂੰ ਹੂੰ ਹੂੰ
ਤੇ ਉਹਨਾਂ ਨੇ ਜਦੋਂ ਅਪਡੇਟ ਕੀਤਾ, ਬੈਂਕਸ ਬੰਦ ਹੋ ਗਏ, airlines ਦੇ ਵਿੱਚ ਦਿੱਕਤ ਆਈ, ਕੁਝ ਸਕਾਈ news ਜਿਹੜਾ ਹੈਗਾ ਉਹ ਡਾਊਨ ਹੈਗਾ ਸਵੇਰ ਤੋਂ, ਉਹ ਆਪਰੇਟ ਨਹੀਂ ਹੋਇਆ, ਸ਼ੇਅਰ ਮਾਰਕੀਟ, ਹਾਂਜੀ, ਸ਼ੇਅਰ ਮਾਰਕੀਟ ਨਹੀਂ ਚੱਲੀ।
ਹੂੰ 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 ਮੀਡੀਆ ਹਾਊਸ ਹੂੰ ਹੂੰ ਹੂੰ
ਉਸ ਤੋਂ ਇਲਾਵਾ ਜਿਹੜਾ ਅਨਸੀਨ ਇੰਪੈਕਟ ਹੈਗਾ, ਅਸੀਂ ਸਾਨੂੰ ਪਤਾ ਹੀ ਨਹੀਂ ਕਿ ਇੰਪੈਕਟ ਹੋਇਆ ਕਿ ਨਹੀਂ, ਉਹ ਹੈਗਾ ਖਾਸ ਤੌਰ ਤੇ ਕਾਰਪੋਰੇਟਸ ਤੇ।
ਹੂੰ ਹੂੰ ਹੂੰ
ਜਿਹੜਾ ਕਾਰਪੋਰੇਟ ਐਜ਼ਿਓਰ ਕਲਾਊਡ ਤੇ ਜਾਂ ਆਫਿਸ ਤਿੰਨ ਸੌ ਪੈਂਹਠ ਤੇ ਡਿਪੈਂਡ ਸੀਗਾ, ਉਹਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ।
ਹੂੰ ਹੂੰ ਹੂੰ
ਉਹ ਫਿਲਹਾਲ ਆਪਰੇ ਕਿਸੇ ਨੂੰ ਬੇਸਿਕਲੀ ਦੱਸ ਵੀ ਨਹੀਂ ਪਾ ਰਹੇ।
ਬਹੁਤੇ ਤਾਂ ਮੀਮਸ ਵੀ ਬਣ ਰਹੇ ਕਿ ਜਿਨ੍ਹਾਂ ਜਿਨ੍ਹਾਂ ਦੇ ਇਹ ਸੌਫਟਵੇਅਰ ਲੱਗੇ ਹੋਏ ਨੇ, ਉਹਨਾਂ ਦੇ EMPLOYEES ਅੱਜ ਖੁਸ਼ ਨੇ ਪੂਰੇ, ਉਹਨਾਂ ਨੂੰ ਕੰਮ ਨਹੀਂ ਕਰਨ ਨੂੰ ਹੈਗਾ ਕੁਝ।
ਹਾਂਜੀ, ਅੱਜ ਖੁਸ਼ ਹੈ, ਉਹਨਾਂ ਨੂੰ ਅੱਜ ਕੰਮ ਨਹੀਂ ਕਰਨ ਨੂੰ ਹੈਗਾ।
ਹੂੰ ਹੂੰ
ਹਾਂ, ਬਟ ਇਹਨੂੰ ਰਿਸਟੋਰ ਹੋਣਾ ਸ਼ੁਰੂ ਹੋ ਜਾਏਗਾ, ਵੈਸੇ ਅੱਜ ਹੀ ਹੈ, I think ਕੱਲ ਤੱਕ ਆਪਰੇਸ਼ਨਸ ਨਾਰਮਲ ਹੋ ਜਾਣੇ ਚਾਹੀਦੇ ਆ।
ਹੂੰ ਹੂੰ ਰਾਈਟ।
ਕੰਪਨੀ ਨੇ ਆਪਣੀ ਇੱਕ ਐਡਵਾਈਜ਼ਰੀ ਵੀ ਜਾਰੀ ਕੀਤੀ ਵੀ ਸਾਨੂੰ ਪਤਾ ਲੱਗਿਆ ਇਸ਼ੂ ਕੀ ਹੈ, ਬਟ ਉਹ ਹੁਣ ਹੋਏਗਾ ਤਾਂ ਜਦੋਂ Server ਰਿਸਟੋਰ ਹੋਏਗਾ।
ਇਹ ਤੇ ਇਹਦੀ ਜ਼ਿੰਮੇਵਾਰੀ ਕੌਣ ਅ, ਲਏਗਾ ਕਿ ਇਹ ਗਲਤੀ ਕਿਹਦੀ ਹੈ, ਕਿਹਦੇ ਕਰਕੇ ਹੋਇਆ ਹੈ? ਔਰ crowd strike ਕਰਕੇ ਹੋਇਆ।
crowd strike, ਹਾਂਜੀ।
ਹੂੰ ਹੂੰ
ਸੈਕੰਡਲੀ Microsoft, Microsoft ਨੇ ਬਿਨਾਂ ਜਾਂਚੇ ਪਰਖੇ ਉਸ ਅਪਡੇਟ ਨੂੰ ਅਪਲਾਈ ਕਿਉਂ ਕੀਤਾ?
ਹੂੰ ਹੂੰ ਇਹ ਉਹੀ ਸੀਨ ਹੋਇਆ ਹੈ, ਜੇ ਆਪਾਂ ਇਸ ਨੂੰ ਆਪਣੇ ਪਾਸਟ ਐਕਸਪੀਰੀਐਂਸਸ ਦੇ ਨਾਲ ਜੋੜ ਕੇ ਦੇਖੀਏ ਤਾਂ ਜਦੋਂ ਨਾਈਨਟੀਜ਼ ਦਾ ਮੈਨੂੰ ਉਹ ਦੌਰ ਯਾਦ ਆਉਂਦਾ ਜਦੋਂ ਸਾਡੇ ਕੋਲ ਘਰੇ ਕੰਪਿਊਟਰ ਹੁੰਦੇ ਸੀ, ਉਹ ਡੈਸਕਟਾਪ ਹੁੰਦੇ ਸੀਗੇ, ਤੇ ਉਹਦੇ ਵਿੱਚ ਅਮੂਮਨ ਜਿਹੀ ਗੱਲ ਹੈ ਕੋਈ ਜੈਨੂਇਨ ਵਿੰਡੋਜ਼ ਪਵਾਉਂਦਾ ਨਹੀਂ ਹੁੰਦਾ ਸੀਗਾ, ਹਨਾ, ਕਿਉਂਕਿ ਕੋਸਟਲੀ ਹੁੰਦੀਆਂ ਸੀਗੀਆਂ।
ਹਾਂਜੀ ਹਾਂਜੀ, ਕੋਸਟਲੀ ਹੁੰਦੀ।
ਔਰ ਜਿਹੜਾ ਵੀ ਕੰਪਿਊਟਰ ਅਸੈਂਬਲ ਜਿਸ ਤੋਂ ਕਰਾਉਂਦਾ ਸੀ, ਉਹ ਕਹਿ ਕੇ ਜਾਂਦਾ ਸੀ ਕਿ ਮੈਂ ਵਿੰਡੋ ਦਾ ਕਰਕੇ ਜਾ ਰਿਹਾ, ਪਰ ਤੁਸੀਂ ਇਸ ਦੇ ਉੱਤੇ ਅਪਡੇਟ ਨਾ ਲਾਇਓ।
ਹਾਂਜੀ ਹਾਂਜੀ ਅਪਡੇਟ ਨਾ ਲਾਇਓ,
ਜਿਵੇਂ ਹੀ ਅਪਡੇਟ ਲਾਉਂਦੇ ਸੀ ਤਾਂ ਉਹ ਕੰਮ ਖਰਾਬ ਹੋ ਜਾਂਦਾ ਸੀ। ਇਹ ਉਹੀ ਚੀਜ਼ ਹੋਈ ਹੈ।
ਕੰਮ ਖਰਾਬ ਹੋ ਜਾਂਦਾ। ਆਲਮੋਸਟ ਤੁਸੀਂ ਉਹ ਕਹਿ ਸਕਦੇ ਹੋ, ਬਟ ਉਹਦਾ ਪਾਇਰੇਸੀ ਨਾਲ ਹਾਂ ਸਮਥਿੰਗ ਸਿਮਿਲਰ,
ਹੂੰ ਮਤਲਬ ਇਹ ਕਿਉਂਕਿ ਉਹ ਅਪਡੇਟ ਅਪਡੇਟ ਹੋਇਆ ਤੇ ਨਾਲ ਦੀ ਨਾਲ ਉਹ ਕ੍ਰੈਸ਼ ਹੋ ਗਿਆ।
ਕ੍ਰੈਸ਼ ਕਰ ਗਿਆ, ਕਿਉਂਕਿ ਅਪਡੇਟ ਰਿਲਾਇਬਲ ਨਹੀਂ ਹੁੰਦੇ ਸੀਗੇ।
ਹੂੰ
ਕਈ ਵਾਰੀ ਉਹ ਸਟੇਬਲ ਨਹੀਂ ਸੀਗਾ ਵਿੰਡੋਜ਼ ਆਪਰੇਟਿੰਗ ਸਿਸਟਮ ਉਸ ਵੇਲੇ।
ਹੂੰ
ਹੁਣ ਕਾਫੀ ਸਟੇਬਲ ਹੈ, ਹੁਣ ਇੱਦਾਂ ਦੀ ਦਿੱਕਤ ਯੂਜੂਅਲੀ ਨਹੀਂ ਆਉਂਦੀ।
ਜੀ ਹੂੰ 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 ਹੂੰ
ਪਰ ਜਦੋਂ ਅਸੀਂ ਇੰਨੇ ਸਿੰਸੀਅਰ ਸੌਰੀ ਸੀਰੀਅਸ ਪੈਚ ਆਪਾਂ ਇੰਪਲੀਮੈਂਟ ਕਰਦੇ ਹਾਂ, ਤੇ ਆਪਾਂ ਨੂੰ ਇੱਕ ਟੈਸਟ ਐਨਵਾਇਰਮੈਂਟ ਹੋਣਾ ਚਾਹੀਦਾ ਜਿੱਥੇ ਬੇਸਿਕਲੀ ਪਹਿਲਾਂ ਟੈਸਟ ਹੋਣ, ਫਿਰ ਜਾ ਕੇ ਲਾਈਵ ਸਰਵਰ ਤੇ ਜਾਣ।
ਹੂੰ ਹੂੰ ਜੀ ਜੀ ਜੀ
ਇਹ ਡਾਇਰੈਕਟਲੀ ਲਾਈਵ ਸਰਵਰ ਤੇ ਕਿਉਂ ਚਲੇ ਗਏ, ਉਹ ਵੀ ਇਸ ਲਾਰਜ ਸਕੇਲ ਤੇ, ਜਿੱਥੇ ਤੁਹਾਡੇ ਮਿਲੀਅਨਸ ਆਫ ਕਲਾਇੰਟ ਇੰਪੈਕਟ ਹੁੰਦੇ ਹੋਣ?
ਹਾਂ ਹੂੰ ਹੂੰ
ਇਹ ਲਾਰਜ ਸਕੇਲ ਤੇ, ਇਸ ਲਾਰਜ ਸਕੇਲ ਤੇ ਲਾਈਵ ਸਰਵਰ ਤੇ ਨਹੀਂ ਜਾਣੇ ਚਾਹੀਦੇ ਸੀਗੇ।
ਹੂੰ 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 ਔਰ ਅ, ਜਿਹੜੀ ਇਹ crowd strike ਦੇ ਉੱਤੇ ਹੋਇਆ, ਇਸ ਦੇ ਪਿੱਛੇ ਕੋਈ ਤੁਹਾਨੂੰ ਅ, ਕਿਸੇ ਦੀ ਮਤਲਬ ਸ਼ਰਾਰਤ ਨਜ਼ਰ ਆ ਰਹੀ ਹੈ? ਕੀ ਪਤਾ ਕੀ ਕਿਸੇ ਨੇ ਕੋਈ ਐਥੀਕਲ ਹੈਕਰ ਹੋਊਗਾ ਜਾਂ ਕੋਈ ਹੈਕਰ ਕੋਈ ਵੀ ਹੋ ਸਕਦਾ, ਉਸ ਦੇ ਵੱਲੋਂ ਵੀ ਕੀਤਾ ਜਾ ਸਕਦਾ, ਕੋਈ ਉਸਨੇ ਗਲਿਚ ਪਾਇਆ ਹੋਵੇ।
ਡੈਫੀਨਿਟਲੀ ਅਸੀਂ ਕੁਝ ਰੂਲ ਆਊਟ ਨਹੀਂ ਕਰ ਸਕਦੇ ਫਿਲਹਾਲ, ਜਦੋਂ ਤੱਕ ਉਹ ਪ੍ਰੋਪਰ ਇਨਵੈਸਟੀਗੇਸ਼ਨ ਰਿਪੋਰਟ ਸ਼ੇਅਰ ਨਹੀਂ ਕਰਦੇ,
ਹੂੰ ਜਾਂ ਉਹਨਾਂ ਦੀ ਕੋਈ ਅ, ਅ, ਇਸ ਦੇ ਉੱਤੇ ਸਟੇਟਮੈਂਟ ਨਹੀਂ ਆਉਂਦੀ ਕਰਾਊਡ ਸਟ੍ਰਾਈਕ।
ਜਦੋਂ ਤੱਕ ਪ੍ਰੋਪਰ ਸਟੇਟਮੈਂਟ ਨਹੀਂ ਆਉਂਦੀ।
ਹੂੰ ਹੂੰ ਹੂੰ
ਉਹਨਾਂ ਨੇ ਫਿਲਹਾਲ ਇੰਨਾ ਕਿਹਾ ਵੀ ਅਸੀਂ ਇਸ਼ੂ ਆਇਡੈਂਟੀਫਾਈ ਕਰ ਲਿਆ, ਪਰ they have not shared ਕਿ ਇਸ਼ੂ ਕੀ ਸੀਗਾ ਔਰ ਕਿਉਂ ਆਇਆ।
ਹੂੰ ਹੂੰ ਜੀ ਹੂੰ ਹੂੰ
ਉਹ ਫਿਲਹਾਲ ਉਹਨਾਂ ਨੇ ਸ਼ੇਅਰ ਨਹੀਂ ਕੀਤਾ। ਬਟ ਸਰਟਨਲੀ ਉਹਦੇ ਕਰਕੇ millions of client across the world impact ਹੋਏ ਹੈ।
ਹੂੰ ਹੂੰ
ਇਹ ਇੰਪੈਕਟ ਅੱਜ ਰਹੇਗਾ, ਕੱਲ ਤੱਕ ਸ਼ਾਇਦ ਉਮੀਦ ਹੈ ਕਿ ਰਿਕਵਰ ਦੇ ਰਿਕਵਰੀ ਪ੍ਰੋਸੈਸ 'ਚ ਆਪਾਂ ਆ ਜਾਈਏ।
ਹੂੰ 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 ਮਤਲਬ ਜਦੋਂ ਕੰਪਿਊਟਰ ਚੱਲਣੇ ਸ਼ੁਰੂ ਹੋ ਗਏ, ਜਦੋਂ ਵਿੰਡੋਜ਼ ਬਲੂ ਸਕਰੀਨ ਹਟੀ।
ਜਦੋਂ ਸਰਵਰ ਸਰਵਰ ਰੀਸਟਾਰਟ ਹੋ ਗਿਆ, ਉਸ ਤੋਂ ਬਾਅਦ ਆਪਣਾ ਹੋ ਜਾਏਗਾ।
ਹੂੰ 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 ਸਰ, ਇੱਕ ਚੀਜ਼ ਇਹ ਸ- ਜ਼ਰੂਰ ਸਮਝਾਉਣ ਦੀ ਕੋਸ਼ਿਸ਼ ਕਰਿਓ ਕਿ ਜਿਸ ਤਰੀਕੇ ਨਾਲ ਹੁਣ ਅਸੀਂ ਅੱਗੇ ਇਸ ਯੁੱਗ ਦੇ ਵਿੱਚ ਵਧ ਰਹੇ ਹਾਂ, ਜਿੱਥੇ ਪਹਿਲਾਂ ਨਿਊਕਲੀਅਰ ਪਾਵਰਸ ਦੀ ਗੱਲ ਹੁੰਦੀ ਸੀ, ਫਿਰ ਹੁਣ ਗੱਲ ਜਿਹੜੀ ਹੈਗੀ ਆ ਉਹ ਸਾਈਬਰ ਪਾਵਰ ਦੀ ਵਾਰਫੇਅਰ ਦੀ ਹੋਣ ਲੱਗ ਗਈ ਹੈ।
ਸਾਈਬਰ ਵਾਰਫੇਅਰ,
ਹਾਲਾਂਕਿ ਵਿੱਚ ਇੱਕ ਦੌਰ ਆਇਆ ਸੀ ਜਿਸ 'ਚ ਵੈਕਸੀਨ ਔਰ ਵਾਇਰਸ ਵਾਰ ਦੀ ਵੀ ਜਿਹੜੀ ਹੈਗੀ ਆ ਉਹ ਚਰਚਾ ਹੋਈ।
ਹਾਂਜੀ, ਵੈਕਸੀਨ ਵਾਰ, ਹਾਂਜੀ,
ਤੁਹਾਨੂੰ ਲੱਗਦਾ ਕਿ ਹੁਣ ਅਗਲਾ ਜਿਹੜਾ ਵਾਰ ਹੈ ਜਾਂ ਅਗਲੀ ਜਿਹੜੀ ਥ੍ਰੈਟ ਹੈ, ਉਹ ਸਾਈਬਰ ਤੋਂ ਹੀ ਹੈ?
ਵਰਲਡ ਵਾਰ। ਸਾਈਬਰ ਤੋਂ ਬਹੁਤ ਵੱਡੀ ਥ੍ਰੈਟ ਹੈ, ਇਹਦੇ 'ਚ ਕੋਈ ਡਾਊਟ ਨਹੀਂ ਹੈ।
ਹੂੰ
ਅੱਜ ਦੀ ਡੇਟ 'ਚ ਅਸੀਂ ਆਲਰੇਡੀ ਸਾਈਬਰ ਵਾਰਫੇਅਰ ਦੇ ਜ਼ਮਾਨੇ ਦੇ ਵਿੱਚ ਜੀ ਰਹੇ ਹਾਂ, ਇਹਦੇ ਵਿੱਚ ਵੀ ਕੋਈ ਡਾਊਟ ਨਹੀਂ ਹੈ।
ਹੂੰ
ਦੇਖੋ, ਅੱਜ ਦੀ ਡੇਟ 'ਚ ਹਰ ਕੰਟਰੀ ਇੱਕ ਦੂਜੇ ਦੇ ਉੱਤੇ ਸਪਾਈਂਗ ਕਰਨ ਦਾ, ਸਾਈਬਰ ਇੰਟੈਲੀਜੈਂਸ, ਜਦੋਂ ਆਪਾਂ ਦੂਜੇ ਦੇ ਕਰਦੇ ਹਾਂ ਉਹਨੂੰ ਸਾਈਬਰ ਇੰਟੈਲੀਜੈਂਸ ਆਪਾਂ ਕਹਿ ਦਿੰਦੇ ਹਾਂ, ਜਦੋਂ ਸਾਡੇ ਉੱਤੇ ਹੁੰਦੀ ਹੈ ਅਸੀਂ ਉਹਨੂੰ ਐਸਪਾਇਰੇਜ ਕਹਿ ਦਿੰਦੇ ਹਾਂ, ਠੀਕ ਹੈ।
ਸਪਾਈ ਕਰ ਰਹੇ। ਹੂੰ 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 ਹੂੰ
ਤੇ ਇਹ ਹਰ ਕੰਟਰੀ ਕਰ ਰਿਹਾ। ਸਰਟਨਲੀ ਇਹਦੇ ਵਿੱਚ ਦੋ ਤਿੰਨ ਕੰਟਰੀਜ਼ ਬਹੁਤ ਜ਼ਿਆਦਾ ਐਡਵਾਂਸ ਹੈਗੇ ਆ, ਯੂ ਐਸ, ਚਾਈਨਾ, ਰਸ਼ੀਆ। ਇਹਨਾਂ ਦੇ ਕੋਲ ਬਹੁਤ ਵੱਡੀ ਸਾਈਬਰ ਮੈਨ ਪਾਵਰ ਹੈਗੀ ਹੈ।
ਰਸ਼ੀਆ। ਹੂੰ ਹੂੰ
ਅਸੀਂ ਇਹ ਇੱਕ ਹਮੇਸ਼ਾ ਇੱਕ ਦੂਜੇ ਦਾ ਕੁਛ ਨਾ ਕੁਛ ਹੈਕ ਕਰਨ ਦੀ, ਕਾਪੀ ਕਰਨ ਦੀ ਕੋਈ ਨਾ ਕੋਈ ਕੋਸ਼ਿਸ਼ ਕਰਦੇ ਰਹਿੰਦੇ ਆ, ਇੰਟਰੂਡ ਕਰਨ ਦੀ, ਡੇਟਾ ਕਲੈਕਟ ਕਰਨ ਦੀ, they are ਆਲਵੇਜ਼ ਟਰਾਈਂਗ.
ਹੂੰ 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 ਹਾਲਾਂਕਿ ਇੱਥੋਂ ਤੱਕ ਦੀ ਖਬਰਾਂ ਆਉਂਦੀਆਂ ਨੇ ਕਿ ਕਈ ਵਾਰ ਜਿਹੜੇ ਟ੍ਰੇਨ ਐਕਸੀਡੈਂਟਸ ਵੀ ਹੋ ਜਾਂਦੇ ਨੇ, ਇਹ ਵੀ ਸਭ ਪਿੱਛੇ ਇਹਨਾਂ ਦੇ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਸਾਈਬਰ ਨਾਲ ਜੁੜੀਆਂ ਹੁੰਦੀਆਂ, ਜਿਹੜੀਆਂ ਆਟੋਮੈਟਿਡ ਕੁਝ ਟ੍ਰੇਨਸ ਹੈਗੀਆਂ ਨੇ ਉਹਨਾਂ ਦੇ ਵਿੱਚ।
ਨਹੀਂ, ਹਾਂਜੀ, ਨਹੀਂ, ਫਿਲਹਾਲ ਉਸ ਲੈਵਲ ਤੱਕ ਇਹ ਚੀਜ਼ਾਂ ਨਹੀਂ ਪਹੁੰਚੀਆਂ, ਲੱਕੀਲੀ ਤੁਸੀਂ ਕਹਿ ਸਕਦੇ ਹੋ, ਕਿਉਂਕਿ ਯੂਜੂਅਲੀ ਤੁਹਾਡੇ ਜਿਹੜੇ ਸਿਕਿਉਰਿਟੀ ਸਿਸਟਮਸ ਹੁੰਦੇ ਆ, ਖਾਸ ਤੌਰ 'ਤੇ ਏਅਰਲਾਈਨ ਹੈ, ਟ੍ਰੇਨ ਹੈ ਜਾਂ ਕੋਈ ਔਰ ਹੈਗਾ, ਇਹ ਨਾਰਮਲ ਇੰਟਰਨੈਟ ਨਾਲ ਕਨੈਕਟ ਨਹੀਂ ਹੁੰਦੇ।
ਹੂੰ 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 ਰਾਈਟ
ਇਹਨਾਂ ਦਾ ਆਪਣਾ ਪ੍ਰਾਈਵੇਟ ਇੰਟਰਨੈਟ ਹੁੰਦਾ, ਇਹਨਾਂ ਦੀ ਆਪਣੀ ਪ੍ਰਾਈਵੇਟ ਲਾਈਨਸ ਹੁੰਦੀਆਂ।
ਹੂੰ
ਇਹਨਾਂ ਨੂੰ ਅਗਰ ਤੁਸੀਂ ਹੈਕ ਕਰਨਾ, ਇਹਨਾਂ ਦੇ ਅੰਦਰ ਬੈਠ ਕੇ ਹੀ ਕਰ ਸਕਦੇ ਹੋ, ਇਹਨਾਂ ਨੂੰ ਤੁਸੀਂ ਬਾਹਰੋਂ ਨਹੀਂ ਕਰ ਸਕਦੇ।
ਰਾਈਟ ਹੂੰ ਹੂੰ
ਹੁਣ ਜਿਵੇਂ ਫਲਾਈਟਸ ਉੱਡ ਰਹੀਆਂ, ਉਹਨਾਂ ਤੇ ਕੋਈ ਅਸਰ ਨਹੀਂ ਹੈਗਾ।
ਹੂੰ
ਹਾਂ, ਸਰਟਨਲੀ ਜਿੱਥੇ ਬੋਰਡ ਹੀ ਨਹੀਂ ਹੋ ਪਾ ਰਹੀ ਫਲਾਈਟ, ਉਹ ਟੇਕ ਆਫ ਨਹੀਂ ਹੋਏਗੀ।
ਹੂੰ
ਬਟ ਏਅਰਪੋਰਟ ਤੇ ਆਪਰੇਸ਼ਨ ਤੇ ਐਜ਼ ਯੂਜੂਅਲੀ ਮੈਂ ਕਹਾਂ ਕਿ ਅਗਰ ਏਅਰ ਟ੍ਰੈਫਿਕ ਦੇ ਉੱਤੇ ਕੋਈ ਇੰਪੈਕਟ ਹੈਗਾ, ਉਹ ਨਹੀਂ ਹੋਣਾ ਚਾਹੀਦਾ, ਉਹ ਹੈ ਵੀ ਨਹੀਂ।
ਹੂੰ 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 ਹੂੰ
ਤੇ ਇਹ ਸਿਰਫ ਟਿਕਟਿੰਗ ਵਗੈਰਾ ਤੇ ਹੈਗਾ, ਜਿੱਥੇ ਚੈੱਕ ਇਨ ਕਰਦੇ ਆ, ਜੇ ਸਾਡੀ ਸੀਟਸ ਅਲਾਟ ਹੁੰਦੀ ਹੈ, ਉਸ ਉਸ ਜਗ੍ਹਾ ਤੇ ਇੰਪੈਕਟ ਹੈਗਾ।
ਹੂੰ ਹੂੰ ਹਾਂ ਜੀ। ਇਸ ਵੇਲੇ ਹੁਣ ਸਾਰੀ ਕੰਟਰੀਜ਼ ਦੇ ਵਿੱਚ ਕੀ ਇਹੀ ਗੱਲ ਹੈ ਕਿ ਔਰ ਅ, ਸਭ ਦੇ ਮਨਾਂ ਦੇ ਵਿੱਚ ਕੰਟਰੀਜ਼ ਦੇ ਵਿੱਚ ਇਹੀ ਹੈ ਕਿ ਅਸੀਂ ਆਪਣਾ ਡਾਟਾ ਕਿਵੇਂ ਬਚਾਉਣਾ ਹੈ?
ਡਾਟਾ ਸੇਫ ਹੈ, ਉਹ ਡਾਟਾ ਨੂੰ ਰੀਸਟੋਰ ਕਰਨ 'ਚ ਕਿੰਨਾ ਟਾਈਮ ਲੱਗਦਾ ਹੈ, ਉਹ ਦੇਖਣਾ ਹੈ।
ਹੂੰ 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 ਸਾਈਬਰ ਅਟੈਕ ਤੋਂ ਜੇ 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 ਕੋਈ ਜੋ- ਜੋ ਕੋਈ ਕੰਟਰੀ ਕਿਸੇ ਹੋਰ ਕੰਟਰੀ ਦੇ ਉੱਤੇ ਕਰਦੀ ਹੈ ਤਾਂ ਡਾਟਾ ਕਿਵੇਂ ਬਚਾਉਣਾ ਹੈ ਆਪਣਾ?
ਸਰਟਨਲੀ ਅੱਜ ਦੀ ਡੇਟ ਦੇ ਵਿੱਚ ਤੁਹਾਨੂੰ ਆਪਣਾ ਸਾਈਬਰ ਅਟੈਕ ਤੋਂ ਡੈਫੀਨਿਟਲੀ ਦੋ ਸੌ ਪਰਸੈਂਟ ਐਬਸੋਲੂਟਲੀ ਡਾਟਾ ਤੁਸੀਂ ਆਪਣਾ ਕਿਵੇਂ ਸੇਫ ਰੱਖ ਸਕਦੇ ਹੋ, ਡਾਟਾ ਨੂੰ ਸੇਫਗਾਰਡ ਰੱਖਣਾ ਅੱਜ ਦੀ ਡੇਟ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਹੂੰ ਹੂੰ ਹੂੰ
ਉਹ ਹਰ ਕੰਟਰੀ ਆਪਣੇ ਲੈਵਲ ਤੇ ਐਫਰਟਸ ਕਰ ਰਹੀ ਹੈ, ਆਪਣੇ ਲੈਵਲ ਤੇ ਜਿੰਨੀ ਵੀ ਪ੍ਰੀਕਾਸ਼ਨਸ ਹੋ ਸਕਦੀਆਂ ਇੰਪਲੀਮੈਂਟ ਕਰ ਰਹੀ ਹੈ, ਸਿਕਿਉਰਿਟੀ ਟੂਲਸ ਇੰਪਲੀਮੈਂਟ ਕਰ ਰਹੇ ਹੈ, ਕਿਉਂਕਿ ਅਟੈਕਸ ਅੱਜ ਇਹ ਅਟੈਕ ਇੱਦਾਂ ਦਾ ਹੈਗਾ, ਕਦੇ ਰੁਕਣਾ ਨਹੀਂ ਹੈ।
ਹੂੰ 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 ਹੂੰ
ਇਹ ਚੌਵੀ ਬਾਈ ਸੱਤ ਕੰਟੀਨਿਊਸਲੀ ਚੱਲ ਰਿਹਾ, ਨਾ ਹੀ ਇਹਨੂੰ ਕੋਈ ਆਇਡੈਂਟੀਫਾਈ ਕਰਨ ਵਾਲਾ ਹੈਗਾ।
ਹੂੰ
It's very difficult to say ਜਦੋਂ ਅਟੈਕ ਕਿਸੇ ਦੂਜੀ ਕੰਟਰੀ ਨੂੰ ਜਨਰੇਟ ਹੋ ਰਹੇ ਆ, ਆਪਾਂ ਕਿਵੇਂ ਆਪਣੇ ਆਪ ਨੂੰ ਸੇਫਗਾਰਡ ਕਰਾਂਗੇ।
ਹੂੰ
ਅਸੀਂ ਆਪਣੇ ਵੱਲੋਂ ਹੀ ਕੁਛ ਨਾ ਕੁਛ ਕਰਕੇ ਆਪਣੇ ਆਪ ਨੂੰ ਸੇਫਗਾਰਡ ਕਰ ਸਕਦੇ ਹਾਂ।
ਹੂੰ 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 ਪਰ ਇਸ ਦੇ ਨਾਲ ਦੂਸਰੀ ਕੰਟਰੀ ਨੂੰ ਕੀ ਬੈਨੀਫਿਟ ਹੁੰਦਾ ਹੈ? ਜਾਂ ਜਿਵੇਂ ਹੁਣ ਜੇ ਸਿਸਟਮ ਕ੍ਰੈਸ਼ ਕੀਤਾ ਤਾਂ ਕੀ ਇਸ ਦੇ ਵਿੱਚੋਂ ਫਾਇਦਾ ਰਸ਼ੀਆ ਨੂੰ ਜਾਂ ਚਾਈਨਾ ਨੂੰ ਆਪਾਂ ਕਹਿ ਸਕਦੇ ਹਾਂ, ਜਿਹੜੀ ਉਹਨਾਂ ਦੀ ਓਪੋਨੈਂਟ ਕੰਟਰੀਜ਼ ਨੇ,
ਨਹੀਂ, ਯੂਜੂਅਲੀ ਐਸਾ ਨਹੀਂ ਹੈ, ਇੱਦਾਂ ਦਾ ਨਹੀਂ ਹੈ। ਇੱਥੇ ਕਾਰਪੋਰੇਟ ਇੱਕ ਤਰ੍ਹਾਂ ਦਾ ਮਾਰ ਜਿਹੜਾ ਨਹੀਂ ਕ੍ਰੈਡੀਬਿਲਿਟੀ, ਹਾਂ, ਕ੍ਰੈਡੀਬਿਲਿਟੀ ਡੈਂਟ ਹੁੰਦੀ ਹੈ।
ਜਾਂ ਮਾਰਕੀਟ ਦੇ ਵਿੱਚ ਇੰਸਟੇਬਿਲਿਟੀ ਲਿਆਉਣ ਦੇ ਵਿੱਚ? ਹੂੰ ਹੂੰ
ਅੱਜ ਦੀ ਡੇਟ ਦੇ ਵਿੱਚ Microsoft ਦੀ ਕ੍ਰੈਡੀਬਿਲਿਟੀ ਬਹੁਤ ਵੱਡੇ ਤਰੀਕੇ ਨਾਲ ਡੈਂਟ ਹੋਈ ਹੈ।
ਉਹ ਸਟਾਕ ਨੀਚੇ ਆ ਗਏ ਹੋਣਗੇ, crowd strike ਦੇ ਨੀਚੇ ਆ ਗਏ ਹੋਣਗੇ।
ਸਟਾਕ ਨੀਚੇ, crowd strike ਦੇ ਸਟਾਕ ਨੀਚੇ ਆ ਜਾਣਗੇ।
ਹੂੰ
ਸੈਕੰਡਲੀ, ਕਲਾਇੰਟ ਜਿਹੜੇ ਹੈਗੇ ਉਹ ਇਸ ਤੋਂ ਮੂਵ ਕਰਨ ਦਾ ਪਲਾਨ ਕਰਨਾ ਸ਼ੁਰੂ ਕਰ ਦੇਣਗੇ।
ਹੂੰ
ਰੈਵਨਿਊ ਲਾਸ ਫਿਊਚਰ 'ਚ ਹੋਏਗਾ। ਉਹ ਕਹੇਗਾ ਮੈਂ Microsoft ਤੇ ਟਰਸਟ ਹੀ ਨਹੀਂ ਕਰ ਸਕਦਾ, ਮੈਨੂੰ ਨਹੀਂ ਪਤਾ ਵੀ ਕੱਲ੍ਹ ਇਹਦਾ Server ਕਦੋਂ ਬੈਠ ਜੇ, ਮੇਰਾ ਪੂਰਾ ਆਪਰੇਸ਼ਨ ਇੰਪੈਕਟ ਹੋ ਗਿਆ।
ਹੂੰ
ਇਸ ਕਰਕੇ ਉਹ ਇਹਨਾਂ ਤੋਂ ਮੂਵ ਕਰਨਾ ਸ਼ੁਰੂ ਕਰ ਜਾਣਗੇ।
ਫਿਰ ਕੀ ਕੋਈ ਇਹਨਾਂ ਕੋਲ ਹੋਰ ਆਪਸ਼ਨਸ ਵੀ ਹੋਣਗੇ ਜੇ Microsoft ਤੋਂ ਕੋਈ ਹੋਰ ਕੋਈ ਹੋਰ Server?
ਹਾਂਜੀ ਹਾਂਜੀ ਡੈਫੀਨੇਟਲੀ ਲਾਈਨਕਸ ਲਾਈਨਕਸ ਤੇ ਮੂਵ ਕਰ ਸਕਦੇ ਹੋ, ਮੈਕ ਮੈਕ ਤੇ ਕਰ ਸਕਦੇ ਹੋ, there is no issues.
ਲਾਈਨਕਸ ਹੈਗਾ, ਹਾਂ। ਹੂੰ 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 ਹੂੰ
ਆਪਸ਼ਨਸ ਬਹੁਤ ਹੈ, ਅਲਟਰਨੇਟਿਵ ਬਹੁਤ ਹੈ।
ਹਾਂ
ਅਗਰ ਤੁਸੀਂ Azure cloud ਨਹੀਂ ਕਰਨਾ ਚਾਹੁੰਦੇ, ਤੁਸੀਂ Oracle ਤੇ ਜਾਓਗੇ, ਉਹ ਤੁਹਾਡੇ ਕੋਲ ਅਲਟਰਨੇਟਿਵ ਹੈਗਾ ਹੀ ਹੈਗਾ।
ਜੀ। ਹੂੰ ਹੂੰ ਹਾਂ, Microsoft ਦੀ ਜਗ੍ਹਾ ਮੈਕ ਪਿਆ ਹੀ ਹੋਇਆ ਹੈ, ਐਪਲ ਪਿਆ ਹੋਇਆ ਹੈ ਨਾ।
ਹਾਂਜੀ, ਐਬਸੋਲੂਟ ਐਪਲ ਪਿਆ ਹੈਗਾ, ਬਿਲਕੁਲ। ਹਾਂਜੀ,
ਔਰ ਇਹ ਕੁਝ ਗੱਲਾਂ ਹੋਰ ਨੇ, ਹਾਲਾਂਕਿ ਇਹ ਸਾਈਬਰ ਅਟੈਕ ਦੀ ਗੱਲਾਂ ਆਪਾਂ ਕਰ ਰਹੇ ਸੀਗੇ, ਕੁਝ ਗੱਲਾਂ ਜਿਹੜੀਆਂ ਆਮ ਲੋਕਾਂ ਨੂੰ ਮੈਂ ਜ਼ਰੂਰ ਤੁਹਾਡੇ ਰਾਹੀਂ ਸਮਝ ਅ, ਸਮਝਣ ਦੀ ਕੋਸ਼ਿਸ਼ ਕਰਾਂਗੇ ਅਸੀਂ। ਅ, ਅੱਜ ਦੇ ਟਾਈਮ ਦੇ ਵਿੱਚ ਇੱਕ ਬੜਾ ਹੁੰਦਾ ਕਿ ਅਸੀਂ ਜਦੋਂ ਆਪਣਾ ਫੋਨ ਚਲਾ ਰਹੇ ਹੁੰਦੇ ਹਾਂ, ਹਾਲਾਂਕਿ ਹੁਣ ਏ ਆਈ ਦਾ ਯੁੱਗ ਆ ਗਿਆ ਹੈ ਔਰ ਐਲਗੋਰਿਦਮ ਦੀ ਸਾਰੀ ਖੇਡ ਹੈਗੀ ਹੈ, ਜਿਵੇਂ ਆਪਾਂ ਕੁਝ ਕੋਈ ਗੱਲ ਵੀ ਕਰ ਰਹੇ ਹਾਂ, ਵੈਰੀ ਸੈਕਿੰਡ ਮਿੰਟ ਉਹ ਸਾਡੇ ਫੋਨ ਦੇ ਉੱਤੇ ਸ਼ੋਅ ਹੋਣ ਲੱਗ ਜਾਂਦਾ ਹੈ। ਇਹ ਕੀ ਹੁੰਦਾ ਹੈ?
ਦੇਖੋ ਦੇਖੋ ਤੁਹਾਡੀ ਜਿਹੜੀ ਐਪਸ ਅਸੀਂ ਇੰਸਟਾਲ ਕਰਦੇ ਹਾਂ, Facebook ਹੈ, Instagram ਹੈ, ਇਹ ਤੁਹਾਡੀ ਹਰ ਕਨਵਰਸੇਸ਼ਨ ਰਿਕਾਰਡ ਕਰਦੀ ਹੈ।
ਹੂੰ ਹੂੰ
ਤੁਸੀਂ ਜੋ ਕੁਝ ਸਰਚ ਕਰਦੇ ਹੋ, ਸਾਰਾ ਰਿਕਾਰਡ ਕਰਦੀ ਹੈ। Facebook ਦੇ ਉੱਤੇ ਆਲਰੇਡੀ ਤੁਸੀਂ ਆਪ ਸੈਟਿੰਗ ਇਨੇਬਲ ਕੀਤੀ ਹੋਈ ਹੈ ਵੀ ਤੁਹਾਡੀ ਅਲਾਓ ਕਰਕੇ ਕਿ ਅਸੀਂ ਸਭ ਕੁਝ ਲੈ ਲੈ।
ਅਲਾਓ ਅਲਾਓ ਕਰਦੇ ਰਹਿਣਾ। ਹੂੰ ਹੂੰ
ਇਹ ਤੁਹਾਡੇ ਕੰਟੈਕਟਸ, ਤੁਹਾਡੀ ਗੈਲਰੀ, ਤੁਹਾਡੇ ਵੀਡੀਓਜ਼, WhatsApp Facebook ਕੋਲ ਆਲਰੇਡੀ ਹੈਗਾ, Instagram Facebook ਕੋਲ ਆਲਰੇਡੀ ਹੈਗਾ। ਤੇ ਅੱਜ ਦੀ ਡੇਟ ਦੇ ਵਿੱਚ ਡਾਟਾ ਦੀ ਖੇਡ ਹੈ। ਇਹ ਸਾਰੇ ਡਾਟਾ ਦੇ ਨਾਲ ਹੀ ਡਾਟਾ ਮਾਈਨਿੰਗ ਕਰਕੇ ਇਹਨਾਂ ਨੇ ਅੱਗੇ ਸੇਲ ਕਰਨਾ ਹੈ ਫਾਰਮੇਸੀ ਨੂੰ ਔਰ ਡਿਫਰੈਂਟ ਇੰਡਸਟਰੀਜ਼ ਨੂੰ ਔਰ ਪੋਲੀਟੀਕਲ ਪਰਪਸ ਵਾਸਤੇ ਜਾਂ ਕਿਸੇ ਵੀ ਪਰਪਸ ਵਾਸਤੇ, they are selling the data.
ਹੂੰ ਹੂੰ ਤਾਂ ਜਿਹੜਾ ਸਾਡੀ ਗੈਲਰੀ ਦੇ ਵਿੱਚ ਡੇਟਾ ਪਿਆ ਹੋਇਆ ਹੈ, ਇਹ ਮਾਈਨਿੰਗ ਹੋ ਰਿਹਾ?
Hundred percent. ਜਦੋਂ ਇਹ ਇੰਸਟਾਲ ਹੈ ਤਾਂ ਉਹਨਾਂ ਤੁਸੀਂ ਉਹਨਾਂ ਨੂੰ ਗੈਲਰੀ ਦਾ ਐਕਸੈਸ ਦਿੱਤਾ ਹੋਇਆ ਨਾ, ਤਾਂ ਆਲਰੇਡੀ ਮਾਈਨ ਹੋ ਚੁੱਕਿਆ ਉਹ।
ਹੂੰ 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 ਉਹ ਕਿਸ Server ਦੇ ਉੱਤੇ ਪਿਆ ਹੋਇਆ?
ਉਹ ਉਹਨਾਂ ਦੇ ਆਪਣੇ Server ਤੇ ਲੈ ਕੇ ਚਲੇ ਜਾਂਦੇ।
ਆਪਣੇ Server ਤੇ ਪਿਆ ਹੋਇਆ।
ਹਾਂਜੀ,
ਤਾਂ ਕੀ ਉਹਦਾ ਮਿਸਯੂਜ਼ ਵੀ ਕਰ ਸਕਦੇ ਨੇ ਉਹ?
ਅੱਜ ਨਹੀਂ ਕਰ ਰਹੇ, ਕੱਲ੍ਹ ਕਰ ਸਕਦੇ।
ਹੂੰ ਤਾਂ ਇਸ ਤੋਂ ਬਚਣ ਤੋਂ ਕੀ ਆਪਾਂ ਕਰ ਸਕਦੇ ਹਾਂ? ਐਪਸ ਘੱਟ ਇੰਸਟਾਲ ਕਰੀਏ?
ਐਪਸ ਘੱਟ ਇੰਸਟਾਲ ਕਰੋ, ਅਨਨੋਨ ਐਪਸ ਨਾ ਕਰੋ, ਗੈਲਰੀ ਦੀ ਪਰਮਿਸ਼ਨ ਨਾ ਦਿਓ, ਆਪਣੇ ਕੰਟੈਕਟਸ ਦੀ ਪਰਮਿਸ਼ਨ ਨਾ ਦਿਓ, ਆਪਣੇ ਮਾਈਕ੍ਰੋਫੋਨ ਦੀ ਪਰਮਿਸ਼ਨ ਨਾ ਦਿਓ।
ਹੂੰ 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 ਕਿਉਂਕਿ ਕਈ ਵਾਰ ਇਹ ਵੀ ਚਰਚਾ ਹੁੰਦੀ ਹੈ ਕਿ ਕਹਿੰਦੇ ਕਿ ਅੱਜ ਦੇ ਟਾਈਮ 'ਚ ਤਾਂ ਐਵੇਂ ਹੋ ਗਿਆ ਕਿ ਕੈਮਰੇ ਵੀ ਤੁਹਾਡੇ ਔਨ ਰਹਿੰਦੇ ਹੁੰਦੇ ਨੇ।
ਹਾਂਜੀ ਹਾਂਜੀ ਅਸੀਂ ਕੈਮਰੇ ਦੀ ਪਰਮਿਸ਼ਨ ਦਿੱਤੀ ਹੋਈ ਹੈ ਨਾ, WhatsApp ਨੂੰ ਕੈਮਰੇ ਦੀ ਪਰਮਿਸ਼ਨ ਹੈ, ਉਹ ਜਿਸ ਵੇਲੇ ਯੂ ਮਰਜ਼ੀ ਯੂਜ਼ ਕਰ ਸਕਦਾ।
ਹੂੰ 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 ਉਹ ਮਤਲਬ ਕਦੀ ਵੀ ਕੋਈ ਹੈਕ ਕਰਕੇ ਉਸਨੂੰ ਸਾਡੇ ਫੋਨ ਨੂੰ।
ਹਾਂਜੀ ਹਾਂਜੀ ਨਹੀਂ, Facebook ਵਗੈਰਾ ਨੂੰ ਜਿਹੜੀ ਐਪ ਨੂੰ ਅਸੀਂ ਪਰਮਿਸ਼ਨ ਦਿੱਤੀ ਹੋਈ ਹੈ, ਉਹ ਯੂਜ਼ ਜਦੋਂ ਮਰਜ਼ੀ ਕਰ ਸਕਦੀ ਹੈ।
ਹਾਂ ਜੀ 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 ਹੂੰ ਇਸ ਦੇ ਨਾਲ ਨਾਲ ਕਿਵੇਂ ਹੋਰ ਆਪਣੇ ਆਪ ਨੂੰ ਸਾਈਬਰ ਅਟੈਕ ਤੋਂ ਬਚਾਇਆ ਜਾ ਸਕੇ? ਇਹ ਤਾਂ ਚਲੋ crowd strike ਦੇ ਸਾਈਬਰ ਅਟੈਕ ਹੋਇਆ, ਆਮ ਵਿਅਕਤੀ ਜਿਹੜਾ ਮੋਬਾਈਲ ਯੂਜ਼ ਕਰ ਰਿਹਾ ਹੈ, ਕੰਪਿਊਟਰ ਯੂਜ਼ ਕਰ ਰਿਹਾ, ਉਹ ਕਿਵੇਂ ਇਸ ਤੋਂ ਬਚ ਸਕਦਾ ਹੈ?
ਅਨਰਿਲਾਇਬਲ ਸੋਰਸਸ ਤੋਂ ਕੋਈ ਵੀ ਇਨਫੋਰਮੇਸ਼ਨ ਆਉਂਦੀ ਹੈ, ਉਹ 'ਤੇ ਟਰਸਟ ਨਾ ਕਰੀਏ, ਉਹਨਾਂ ਦੇ ਲਿੰਕਸ 'ਤੇ ਕਲਿੱਕ ਨਾ ਕਰੀਏ।
ਹੂੰ ਹੂੰ
ਕੋਈ ਵੀ ਐਦਾਂ ਦੀ ਆਫਰ ਤੁਹਾਨੂੰ ਆਉਂਦੀ ਹੈ ਜਿਹੜੀ ਟੂ ਗੁੱਡ ਟੂ ਬਲੀਵ, ਕਿ ਬਹੁਤ ਕੁਝ ਫ੍ਰੀ ਮਿਲ ਰਿਹਾ ਹੈ ਜਾਂ ਤੁਹਾਡੀ ਲੋਟਰੀ ਨਿਕਲ ਗਈ ਹੈ, ਤੁਹਾਨੂੰ ਇੰਨਾ ਪੈਸਾ ਮਿਲ ਰਿਹਾ, ਉਸ ਚੀਜ਼ 'ਤੇ ਬਲੀਵ ਨਾ ਕਰੀਏ।
ਹੂੰ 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 ਹੂੰ
ਤੁਹਾਨੂੰ ਕੋਈ ਥ੍ਰੈਟ ਆਉਂਦੀ ਹੈ, ਇਮੀਡੀਏਟਲੀ ਪੁਲਿਸ ਨੂੰ ਕੰਟੈਕਟ ਕਰੀਏ।
ਹੂੰ ਹੂੰ ਹੂੰ
ਉਸ ਪਾਰਟਿਕੂਲਰ ਨੰਬਰ ਨੂੰ ਪੁਲਿਸ 'ਤੇ ਜਾਂ ਸਾਈਬਰ ਪੋਰਟਲ 'ਤੇ ਜਿਹੜੇ ਗਵਰਨਮੈਂਟ ਨੇ ਬਣਾਏ ਆ, ਉੱਥੇ ਇਮੀਡੀਏਟਲੀ ਰਿਪੋਰਟ ਕਰੀਏ। ਇਹਨਾਂ ਚੀਜ਼ਾਂ ਤੋਂ ਬਚਣ ਦਾ ਇਹ ਤਰੀਕਾ ਹੈ।
ਕੀ ਇੱਕ ਲਿੰਕ ਦੇ ਨਾਲ ਵੀ ਬਹੁਤ ਕੁਝ ਚੀਜ਼ਾਂ ਬੰਦੇ ਦੀਆਂ ਖਰਾਬ ਹੋ ਸਕਦੀਆਂ?
ਨਹੀਂ, ਲਿੰਕ ਦੇ ਨਾਲ ਯੂਜੂਅਲੀ ਐਪਲੀਕੇਸ਼ਨ ਇੰਸਟਾਲ ਹੁੰਦੀ ਹੈ।
ਕੋਈ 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 ਲਿੰਕ ਆਪਾਂ ਨੂੰ ਕਹਿੰਦਾ ਕਿ ਆਹ ਲਿੰਕ ਨੂੰ ਓਪਨ ਕਰੋ, ਜੇ ਆਪਾਂ ਕੋਈ ਲਿੰਕ ਓਪਨ ਕਰ ਰਹੇ ਹਾਂ।
ਹਾਂ, ਉਹਦੇ ਨਾਲ ਤੁਹਾਡੇ ਕੰਟੈਕਟ ਚਲੇ ਜਾਂਦੇ ਆ।
ਅੱਛਾ।
ਅਗਰ ਤੁਹਾਡਾ WhatsApp ਦੇ ਉੱਤੇ ਕੰਟੈਕਟਸ ਹੈਗਾ, ਲਿੰਕ ਇੱਦਾਂ ਦੇ ਬਣ ਜਾਂਦੇ ਆ, ਤੁਹਾਡੇ WhatsApp ਦੇ ਕੰਟੈਕਟ ਕਾਪੀ ਕਰਕੇ ਲੈ ਜਾਂਦਾ ਉਹ।
ਹੂੰ ਓਕੇ।
ਹਾਂਜੀ,
ਤਾਂ ਮਤਲਬ ਉਹ ਸਾਰਾ ਕਲੋਨ ਕਰ ਲੈਂਦਾ, ਉਹ ਸਾਰੀ ਚੀਜ਼ਾਂ ਹੋ ਜਾਂਦੀਆਂ ਨੇ।
ਯੈਸ।
ਕਈ ਵਾਰ ਐਵੇਂ ਵੀ ਹੁੰਦਾ ਕਿ ਬੰਦਿਆਂ ਦੇ ਕੋਲ ਕੋਈ ਲਿੰਕ ਆਉਂਦਾ ਔਰ ਉਹਦੇ ਪੈਸੇ ਉੱਡ ਜਾਂਦੇ ਨੇ।
ਨਹੀਂ, ਉਹ ਨਹੀਂ ਹੁੰਦਾ ਜੀ।
ਐਵੇਂ ਨਹੀਂ ਹੁੰਦਾ?
ਨਾ ਨਾ ਨਾ, ਉਹ ਐਪਲੀਕੇਸ਼ਨ A P K ਫਾਈਲਾਂ ਆਉਂਦੀਆਂ, ਉਹਨੂੰ ਇੰਸਟਾਲ ਕਰਦੇ ਆ, ਫਿਰ ਉਹਨੂੰ ਫਿਰ ਜਾ ਕੇ ਉਹਨਾਂ ਦੇ ਪੈਸੇ ਉੜਦੇ ਆ।
ਹੂੰ ਓਕੇ।
ਹਾਂਜੀ,
ਤਾਂ ਮਤਲਬ ਕੋਈ ਜੇ ਮੈਸੇਜ ਆਉਂਦਾ ਕਿ ਇਹ ਐਪ ਇੰਸਟਾਲ ਕਰੋ, ਤਾਂ ਕਦੇ ਵੀ ਉਹ ਐਪ ਇੰਸਟਾਲ ਨਹੀਂ ਕਰਨੀ ਚਾਹੀਦੀ।
ਨਹੀਂ ਨਹੀਂ, ਕਿਸੇ ਦੇ ਕਹਿਣ ਤੋਂ ਕੋਈ ਐਪ ਇੰਸਟਾਲ ਨਾ ਕਰੋ।
ਹੂੰ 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 ਔਰ ਵਾਪਸ ਆਪਾਂ ਉਹੀ crowd strike ਔਰ Microsoft ਦੇ ਜੇ ਗੱਲ ਦੇ ਉੱਤੇ ਆਉਂਦੇ ਹਾਂ, ਤਾਂ ਤੁਹਾਨੂੰ ਲੱਗਦਾ ਕਿ ਇੱਕ ਦੋ ਦਿਨਾਂ ਦੇ ਵਿੱਚ ਇਹ ਜੋ ਕਿਓਸ ਕਿਓਸ ਇਸ ਵੇਲੇ ਏਅਰਪੋਰਟ 'ਤੇ ਚੱਲ ਰਿਹਾ, ਇਹ ਨਾਰਮਲ ਹੋ ਜਾਏਗਾ?
ਹਾਂਜੀ, ਅੱਜ ਸ਼ਾਮ ਤੱਕ ਹੋ ਜਾਣਾ ਚਾਹੀਦਾ, ਰਾਤ ਤੱਕ।
ਹੂੰ ਹੂੰ
ਬਾਕੀ ਰਾਤ ਨੂੰ ਕਾਫੀ ਕੰਮ ਹੋਏਗਾ ਤੇ ਮਾਰਨਿੰਗ ਤੱਕ ਤੁਹਾਨੂੰ hopefully everything should be normal.
ਹੂੰ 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 ਬਹੁਤ ਬਹੁਤ ਧੰਨਵਾਦ ਰਜੇਸ਼ ਜੀ ਗੱਲਬਾਤ ਦੇ ਲਈ।
Thank you ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤਾਂ ਸਾਈਬਰ ਐਕਸਪਰਟ ਨੇ ਰਜੇਸ਼ ਰਾਣਾ ਜੀ, ਜਿਨ੍ਹਾਂ ਨਾਲ ਗੱਲਬਾਤ ਕਰ ਰਹੇ ਸੀ ਕਿ ਹੋਇਆ ਕੀ ਹੈ, ਸਰਲ ਸ਼ਬਦਾਂ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰ ਰਹੇ ਸੀ। ਤਾਂ ਇਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਹ ਅਟੈਕ ਹੋਇਆ ਔਰ ਤੁਸੀਂ ਵੀ ਆਪਣਾ ਫੋਨ, ਆਪਣੇ ਗੈਜਟਸ ਕਿਵੇਂ ਸੇਫ ਰੱਖ ਸਕਦੇ ਹੋ, ਆਪਣੀ ਪ੍ਰਾਈਵੇਸੀ ਕਿਵੇਂ ਤੁਸੀਂ ਮੇਨਟੇਨ ਕਰ ਸਕਦੇ ਹੋ, ਉਸ ਦੇ ਉੱਤੇ ਗੱਲਬਾਤ ਜਿਹੜੀ ਸੀ ਇਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro punjab TV.